ਲਓ ਜੀ, ਮੇਰੇ ਰਿਸ਼ਤੇ ਵੇਲੇ ਜਦ ਅਸੀਂ ਪੰਡਤ ਨੂੰ ਪੱਤਰੀ ਦਿਖਾਈ, ਪੰਡਤ ਕੁੜੀ ਦੀ ਪੱਤਰੀ ਨਾਲ ਪੱਤਰੀ ਮਿਲਾ ਕੇ ਕਹਿੰਦਾ, "ਹਾਂ ਜੀ, ਆਹ ਤਾਂ ਦੇਵੀ ਮਾਂ ਦੀ ਕਿਰਪਾ ਹੋ ਗਈ, ਇਹਨਾਂ ਦਾ 36 ਦੇ 36 ਗੁਣ ਮਿਲ ਗਏ।" ਮੇਰੇ ਵਾਲਾ ਬਾਪੂ ਉੱਠ ਕੇ ਖੜ੍ਹਾ ਹੋ ਗਿਆ, ਕਹਿੰਦਾ, "ਨਾ ਜੀ, ਸਾਡੀ ਤਾਂ ਇਹ ਰਿਸ਼ਤੇ ਤੋਂ ਕੋਰੀ ਨਾਂਹ ਆ।" ਕੁੜੀ ਵਾਲੇ ਕਹਿੰਦੇ, "ਹੁਣ ਕੀ ਹੋ ਗਿਆ ਜੀ, ਇਹਨਾਂ ਦੇ ਸਾਰੇ ਗੁਣ ਤਾਂ ਮਿਲਦੇ ਨੇ।" ਕਹਿੰਦਾ, "ਲੈ, ਸਾਡੇ ਵਾਲਾ ਤਾਂ ਇੱਕ ਨੰਬਰ ਦਾ ਵਿਹਲੜ ਲਫੰਗਾ, ਹੁਣ ਕਿਤੇ ਅਸੀਂ ਕੁੜੀ ਵੀ ਇਹਦੇ ਨਾਲ ਦੀ ਓ ਲੈ ਲਈਏ।" ਦੋਸਤੋ, ਹਲਦੀ ਆਪਣੇ ਆਮ ਘਰਾਂ 'ਚ ਮਿਲ ਜਾਂਦੀ ਹੈ, ਇਹਦੇ ਤੁਹਾਨੂੰ ਫਾਇਦੇ ਦੱਸਾਂਗੇ। ਬਹੁਤ ਗੁਣਵਾਨ ਚੀਜ਼ ਹੈ, ਐਂਟੀਸੈਪਟਿਕ ਹੈ, ਖੂਨ ਪਤਲਾ ਕਰਦੀ ਹੈ, ਜ਼ਖਮਾਂ ਨੂੰ ਠੀਕ ਕਰਦੀ ਹੈ। ਇਹ ਵਰਤਣੀ ਕਿਵੇਂ ਆ, ਜਰਾ ਧਿਆਨ ਨਾਲ ਸੁਣਿਓ। ਇਹ ਜਿੱਥੇ ਵੀ ਤੁਹਾਡੇ ਕਿਤੇ ਜ਼ਖਮ ਹੈ ਤਾਂ ਇਹਨੂੰ ਤੇਲ 'ਚ ਮਿਲਾ ਕੇ ਜ਼ਖਮ ਤੇ ਲਾ ਲਓ, ਜ਼ਖਮ ਠੀਕ ਕਰਦੀ ਹੈ। ਬਸ ਇੱਕ ਵਿਆਹ ਵਾਲਾ ਹੀ ਜ਼ਖਮ ਹੈ ਵੀਰੇ ਇਹ, ਜਿੱਥੇ ਜ਼ਖਮ ਹੋਣ ਤੋਂ ਪਹਿਲਾਂ ਲਾਈ ਜਾਂਦੀ ਹੈ, ਬਾਕੀ ਸਾਰੇ ਜ਼ਖਮਾਂ ਤੇ ਵੀਰੇ ਇਹ ਬਾਅਦ 'ਚ ਲਾਈ ਜਾਂਦੀ ਹੈ। ਬਾਕੀ ਤੁਸੀਂ ਯਾਰ ਸਮਝਦਾਰ ਹੋ ਸਾਰੇ। ਕੱਲ੍ਹ ਬਈ ਸਾਡੇ ਪਿੰਡ ਵਾਲਾ ਭੋਲਾ ਆਪਣੇ ਘਰ ਵਾਲੀ ਨੂੰ ਹਸਪਤਾਲ ਲੈ ਕੇ ਗਿਆ, ਉਹਦੀ ਡਿਲੀਵਰੀ ਹੋਣੀ ਸੀ ਵਿਚਾਰੇ ਦੀ। ਆਥਣ ਜੇ ਨਰਸ ਆ ਕੇ ਕਹਿੰਦੀ, "ਵਧਾਈਆਂ ਹੋਣ ਜੀ ਤੁਹਾਨੂੰ, ਤੁਹਾਡੇ ਤਿੰਨ ਬੱਚੇ ਹੋਏ ਨੇ।" ਭੋਲਾ ਕਹਿੰਦਾ, "ਇਹ ਤਾਂ ਪਹਿਲਾਂ ਹੀ ਦੀਂਹਦਾ ਤੀ, ਤਾਂ ਫਿਲਮ ਹੀ ਇਹ ਦੇਖਦੀ, ਰਾਜ 3, ਕ੍ਰਿਸ਼ 3, ਧੂਮ 3। ਇਹ ਤਾਂ," ਕਹਿੰਦਾ, "ਸ਼ੁਕਰ ਆ ਇਹਨੇ ਦਿੱਲੀ 6 ਨਹੀਂ ਦੇਖੀ, ਨਹੀਂ ਤਾਂ ਜਮਾਂ ਹੀ ਪੱਟੇ ਗਏ ਤੇ।"